ਪਤਲੇ ਸਰੀਰ ਦਾ ਗੁਰਵੀਰ ਸਕੂਲੋਂ ਆਉਣ ਸਾਰ ਟੀਵੀ ਵਾਲੇ ਕਮਰੇ 'ਚ ਚਲਾ ਗਿਆ। ਆਪਣੇ ਸਕੂਲ ਬੈਗ ਨੂੰ ਬੈੱਡ 'ਤੇ ਸੁੱਟ ਦਿੱਤਾ ਅਤੇ ਸਵਿੱਚ ਨੂੰ ਦਬਾ ਕੇ ਸਿੱਧਾ ਰਿਮੋਟ ਨੂੰ ਹੋ ਤੁਰਿਆ। ਬੜਾ ਕਾਹਲੀ ਵਿੱਚ ਉਹ ਛੇਤੀ-ਛੇਤੀ ਕਾਰਟੂਨ ਵਾਲੇ ਚੈਨਲ 'ਤੇ ਨੰਬਰ ਦੱਬ ਰਿਹਾ ਸੀ। ਉਸ ਨੇ ਆਪਣੀ ਸਕੂਲ ਵਾਲੀ ਵਰਦੀ ਵੀ ਨਹੀਂ ਉਤਾਰੀ ਸੀ। ਜਦੋਂ ਹੀ ਗੁਰਵੀਰ ਦੀ ਮਾਂ ਨੂੰ ਪਤਾ ਲੱਗਿਆ ਤਾਂ ਉਹ ਬਿਨਾਂ ਦੇਰ ਕੀਤੇ ਪਾਣੀ ਦਾ ਗਲਾਸ ਲੈ ਕੇ ਸਾਹਮਣੇ ਆ ਗਈ। ਗੁਰਵੀਰ ਨੇ ਛੇਤੀ-ਛੇਤੀ ਪਾਣੀ ਪੀਤਾ ਤਾਂ ਐਨੇ ਨੂੰ ਉਸ ਦੀ ਵੱਡੀ ਭੈਣ ਗੁਰਜੋਤ ਕੌਰ ਵੀ ਸਕੂਲੋਂ ਆ ਗਈ। ਉਸ ਨੇ ਗੁਰਵੀਰ ਨੂੰ ਟੋਕਿਆ ਤੇ ਕਿਹਾ, "ਜਾ ਪਹਿਲਾਂ ਵਰਦੀ ਉਤਾਰ ਕੇ ਆ, ਫਿਰ ਕੁਝ ਖਾ ਪੀ ਤਾਂ ਲੈ, ਤੂੰ ਆਉਂਦੇ ਸਾਰ ਹੀ ਟੀਵੀ ਲਾ ਲਿਆ।" ਪਰ ਗੁਰਵੀਰ ਨੇ ਗੱਲ ਅਣਸੁਣੀ ਕਰ ਦਿੱਤੀ ਤਾਂ ਗੁਰਜੋਤ ਨੂੰ ਬਹੁਤ ਗੁੱਸਾ ਆਇਆ। ਉਹ ਟੀਵੀ ਦੇ ਸਾਹਮਣੇ ਖੜ੍ਹੀ ਹੋ ਗਈ। ਫਿਰ ਕੀ ਸੀ, ਗੁਰਵੀਰ ਵੀ ਉੱਚੀ-ਉੱਚੀ ਰੌਲਾ ਪਾਉਣ ਲੱਗ ਪਿਆ। ਉਹ ਦੋਵੇਂ ਲੜ ਹੀ ਰਹੇ ਸਨ ਕਿ ਉਹਨਾਂ ਦੀ ਮਾਂ ਆਲੂ ਵਾਲੇ ਪਰਾਂਠੇ ਬਣਾ ਕੇ ਲੈ ਆਈ। ਪਰ ਜਦੋਂ ਹੀ ਉਸ ਨੇ ਪਲੇਟ ਗੁਰਵੀਰ ਦੇ ਸਾਹਮਣੇ ਕੀਤੀ ਤਾਂ ਉਸ ਨੇ ਪਲੇਟ ਨੂੰ ਵਗਾਹ ਮਾਰਿਆ। ਪਰਾਂਠਾ ਫਰਸ਼ ਉੱਤੇ ਟੋਟੇ-ਟੋਟੇ ਹੋ ਕੇ ਖਿੱਲਰ ਗਿਆ। ਮਾਂ ਗੁੱਸੇ ਵਿੱਚ ਕਹਿਣ ਲੱਗੀ, "ਜਿਨ੍ਹਾਂ ਨੂੰ ਰੋਟੀ ਨਹੀਂ ਮਿਲਦੀ, ਉਹਨਾਂ ਨੂੰ ਪੁੱਛ ਕੇ ਦੇਖ, ਤੈਨੂੰ ਦੇਸੀ ਘਿਓ ਦੇ ਪਰੌਂਠੇ ਵੀ ਚੰਗੇ ਨਹੀਂ ਲੱਗਦੇ। ਬਦਤਮੀਜ਼ ਕਿਸੇ ਥਾਂ ਦਾ।" ਉਸ ਦੀ ਮਾਂ ਨੇ ਇੱਕ ਹੋਰ ਪਰਾਂਠਾ ਲਿਆ ਕੇ ਉਸ ਨੂੰ ਗੁੱਸੇ ਨਾਲ ਖੁਆਉਣ ਲੱਗੀ, ਪਰ ਗੁਰਵੀਰ ਨੇ ਡਰ ਨਾਲ ਥੋੜ੍ਹਾ ਹੀ ਖਾਧਾ, ਫਿਰ ਉਹ ਨਖਰੇ ਕਰਨ ਲੱਗ ਗਿਆ। ਜਦੋਂ ਉਸ ਦੀ ਮਾਂ ਨੂੰ ਫਿਰ ਘੂਰਨ ਲੱਗੀ ਤਾਂ ਉਹ ਰੋਣ ਲੱਗ ਪਿਆ। ਉਸ ਦੀ ਵੱਡੀ ਭੈਣ ਦਸਵੀਂ ਜਮਾਤ ਵਿੱਚ ਪੜ੍ਹਦੀ ਸੀ। ਉਸ ਨੂੰ ਸਾਰੀ ਗੱਲ ਸਮਝ ਆ ਗਈ ਕਿ ਗੁਰਵੀਰ ਅੰਨ ਦਾ ਅਨਾਦਰ ਕਰ ਰਿਹਾ ਹੈ, ਜਦ ਕਿ ਸਾਨੂੰ ਭੋਜਨ ਖਰਾਬ ਨਹੀਂ ਕਰਨਾ ਚਾਹੀਦਾ ਅਤੇ ਬੱਚਿਆਂ ਨੂੰ ਤਾਂ ਸਗੋਂ ਅਜਿਹਾ ਸੰਤੁਲਿਤ ਭੋਜਨ ਕਰਨਾ ਚਾਹੀਦਾ ਹੈ, ਜਿਸ ਵਿੱਚ ਸਾਰੇ ਪੌਸ਼ਟਿਕ ਤੱਤ ਪਾਏ ਜਾਣ। ਇਸ ਲਈ ਸਾਨੂੰ ਹਰੀਆਂ ਸਬਜ਼ੀਆਂ, ਤਾਜ਼ੇ ਫਲ, ਸੁੱਕੀਆਂ ਦਾਲਾਂ, ਦੁੱਧ ਦੀਆਂ ਚੀਜ਼ਾਂ ਤੇ ਸੁੱਕੇ ਮੇਵੇ ਵੀ ਜ਼ਰੂਰ ਖਾਣੇ ਚਾਹੀਦੇ ਨੇ। ਇਹ ਗੱਲਾਂ ਸੋਚਦੀ ਹੋਈ ਉਹ ਮੁੜ ਤੋਂ ਗੁਰਵੀਰ ਦੇ ਕਮਰੇ ਵਿੱਚ ਆ ਗਈ। ਭਾਵੇਂ ਉਸ ਨੂੰ ਆਪਣੇ ਛੋਟੇ ਭਰਾ ਉੱਤੇ ਗੁੱਸਾ ਆ ਰਿਹਾ ਸੀ, ਪਰ ਫਿਰ ਵੀ ਉਸ ਨੇ ਸੋਚਿਆ ਕਿ ਕੱਲ੍ਹ ਨੂੰ ਐਤਵਾਰ ਹੈ ਤੇ ਮੈਂ ਗੁਰਵੀਰ ਨੂੰ ਬਾਹਰ ਸੈਰ ਕਰਵਾਉਣ ਲੈ ਕੇ ਜਾਵਾਂਗੀ ਤੇ ਫਿਰ ਉਸ ਨੂੰ ਸਾਰੀ ਗੱਲ ਆਪੇ ਸਮਝ ਆ ਜਾਵੇਗੀ। ਉਹ ਅਜੇ ਸੋਚ ਹੀ ਰਹੀ ਸੀ ਕਿ ਉਸ ਦੇ ਮਾਮਾ-ਮਾਮੀ ਤੇ ਉਹਨਾਂ ਦੇ ਦੋਵੇਂ ਬੱਚੇ ਵੀ ਘਰ ਆ ਗਏ। ਦੋਵੇਂ ਬੱਚੇ ਗੁਰਜੀਤ ਤੇ ਗੁਰਵੀਰ ਦੇ ਹਾਣੀ ਸਨ। ਉਸ ਦੇ ਮਾਮਾ-ਮਾਮੀ ਖੋਏ ਦੀਆਂ ਪਿੰਨੀਆਂ, ਮੱਕੀ ਦੀਆਂ ਛੱਲੀਆਂ ਤੇ ਗੰਨੇ ਵੀ ਲੈ ਆਏ ਸਨ।
ਉਹਨਾਂ ਗੁਰਵੀਰ ਦੀਆਂ ਬਹੁਤ ਮਿੰਨਤਾਂ ਕੀਤੀਆਂ, ਪਰ ਉਸ ਨੇ ਕੁਝ ਵੀ ਨਾ ਖਾਧਾ, ਨਾ ਹੀ ਉਹ ਟੀਵੀ ਵਾਲੇ ਕਮਰੇ ਵਿੱਚੋਂ ਬਾਹਰ ਨਿਕਲਿਆ। ਦੂਜੇ ਦਿਨ ਸਵੇਰ ਹੁੰਦਿਆਂ ਸਾਰ ਹੀ ਗੁਰਵੀਰ ਤੇ ਉਸ ਨੇ ਆਪਣੀ ਭੈਣ ਤੇ ਮਾਮੇ ਦੇ ਦੋਨੇ ਬੱਚਿਆਂ ਦੇ ਨਾਲ ਪਹਿਲਾਂ ਸ਼ਹਿਰ ਦੇ ਮੰਦਰ, ਗੁਰਦੁਆਰਾ ਸਾਹਿਬ, ਪਾਰਕ ਤੇ ਫਿਰ ਨੇੜੇ ਦੇ ਛੋਟੇ ਚਿੜੀਆਘਰ ਵਿੱਚ ਜਾਣ ਦਾ ਫੈਸਲਾ ਕਰ ਲਿਆ। ਸਾਰੇ ਬੱਚੇ ਬਹੁਤ ਖੁਸ਼ ਸਨ। ਪਹਿਲਾਂ ਉਹ ਮੰਦਰ ਗਏ ਤਾਂ ਉੱਥੇ ਮੰਦਰ ਦੇ ਬਾਹਰ ਬੈਠੇ ਭਿਖਾਰੀ ਦੇਖ ਕੇ ਗੁਰਵੀਰ ਨੇ ਪੁੱਛਿਆ, "ਇਹ ਗਰੀਬ ਲੋਕ ਕੌਣ ਨੇ, ਗੁਰਜੀਤ ਭੈਣ?" ਗੁਰਜੀਤ ਭੈਣ ਗੁਰਜੀਤ ਤਾਂ ਪਹਿਲਾਂ ਹੀ ਉੱਤਰ ਦੇਣ ਲਈ ਤਿਆਰ ਸੀ। ਉਹ ਜਲਦੀ ਨਾਲ ਬੋਲੀ, "ਇਹ ਵਿਚਾਰੇ ਗਰੀਬ ਲੋਕ ਨੇ ਜਾਂ ਫਿਰ ਅਪੰਗ ਤੇ ਬੇਸਹਾਰਾ ਬੁੱਢੇ-ਬੁੱਢੀਆਂ, ਜਿਨ੍ਹਾਂ ਨੂੰ ਆਪਣਾ ਢਿੱਡ ਭਰਨ ਲਈ ਲੋਕਾਂ ਤੋਂ ਭੀਖ ਮੰਗਣੀ ਪੈਂਦੀ ਏ। ਇਸੇ ਕਰਕੇ ਇਹਨਾਂ ਦੇ ਚਿਹਰੇ ਦੇਖ ਕਿੰਨੇ ਕਮਜ਼ੋਰ ਤੇ ਮਾੜੇ ਜਿਹੇ ਲੱਗ ਰਹੇ ਹਨ।" ਉਹਨਾਂ ਵੱਲ ਦੇਖਦਾ ਹੋਇਆ ਗੁਰਵੀਰ ਕਾਫ਼ੀ ਸਮਾਂ ਸੋਚਦਾ ਰਿਹਾ। ਫਿਰ ਉਹ ਸਾਰੇ ਜਾਣੇ ਪਾਰਕ ਵਿੱਚ ਚਲੇ ਗਏ, ਜਿੱਥੇ ਉਹਨਾਂ ਨੇ ਬਹੁਤ ਸਾਰੀਆਂ ਖੇਡਾਂ ਖੇਡੀਆਂ ਤੇ ਝੂਲਿਆਂ 'ਤੇ ਝੂਟੇ ਲੈਂਦੇ ਰਹੇ। ਇਸ ਤੋਂ ਬਾਅਦ ਚਿੜੀਆਘਰ ਵਿੱਚ ਚਲੇ ਗਏ, ਜਿੱਥੇ ਉਹਨਾਂ ਨੇ ਬਹੁਤ ਸਾਰੇ ਜਾਨਵਰ ਦੇਖੇ ਕਿ ਬਾਂਦਰ, ਲੰਗੂਰ, ਹਿਰਨ, ਹਾਥੀ, ਭਾਲੂ, ਬਾਰਾਂਸਿੰਗਾ, ਮੋਰ ਤੇ ਪਾਣੀ ਵਿੱਚ ਰਹਿਣ ਵਾਲੇ ਮਗਰਮੱਛ ਤੇ ਨਿੱਕੀਆਂ-ਨਿੱਕੀਆਂ ਮੱਛੀਆਂ ਆਦਿ। ਉਹਨਾਂ ਨੂੰ ਦੇਖ ਕੇ ਗੁਰਵੀਰ ਬੋਲਿਆ, "ਇਹ ਸਾਰੇ ਤਾਂ ਟੀਵੀ ਉੱਤੇ ਆਉਣ ਵਾਲੇ ਜਾਨਵਰਾਂ ਤੋਂ ਬਹੁਤ ਹੀ ਕਮਜ਼ੋਰ ਤੇ ਲਿਸੜੇ ਜਿਹੇ ਹਨ।" ਉਸ ਦੀ ਭੈਣ ਨੇ ਦੱਸਿਆ ਕਿ ਇਹ ਸਾਰੇ ਜੰਗਲੀ ਜਾਨਵਰ ਹਨ। ਉਹਨਾਂ ਨੂੰ ਇੱਥੇ ਤਾਂ ਮੁੱਲ ਦੀ ਖੁਰਾਕ ਪਾਈ ਜਾਂਦੀ ਹੈ। ਮਾਸਾਹਾਰੀ ਜਾਨਵਰਾਂ ਨੂੰ ਤਾਂ ਪੇਟ ਭਰਨ ਘੱਟ ਹੀ ਮਿਲਦਾ ਹੈ, ਬਾਕੀ ਜੋ ਮਿਲਦਾ ਹੈ ਉਹ ਖਾ ਲੈਂਦੇ ਨੇ। ਅੱਗੇ ਜਾ ਕੇ ਉਹਨਾਂ ਨੇ ਰੰਗ-ਬਿਰੰਗੀਆਂ ਚਿੜੀਆਂ ਤੇ ਤੋਤੇ ਦੇਖੇ ਤਾਂ ਉਹਨਾਂ ਨੇ ਰੋਟੀ ਦੇ ਟੁਕੜੇ ਉਹਨਾਂ ਵੱਲ ਸੁੱਟ ਦਿੱਤੇ ਤਾਂ ਉਹ ਸਭ ਇੱਕਦਮ ਉਸ ਨੂੰ ਖਾਣ ਲਈ ਇੱਕ ਦੂਜੇ ਤੋਂ ਅੱਗੇ ਆਉਣ ਲੱਗੇ। ਇਹ ਸਭ ਦੇਖ ਕੇ ਗੁਰਵੀਰ ਨੂੰ ਸਾਰੀ ਗੱਲ ਸਮਝ ਆ ਗਈ। ਹੁਣ ਉਸ ਨੂੰ ਪਤਾ ਲੱਗ ਗਿਆ ਕਿ ਸਾਨੂੰ ਭੋਜਨ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਸ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਹੁਣ ਸਾਰੇ ਦਿਨ ਦੀ ਭੱਜ-ਦੌੜ ਕਰਕੇ ਸਭ ਨੂੰ ਭੁੱਖ ਲੱਗ ਗਈ ਸੀ। ਅੱਜ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਗੁਰਵੀਰ ਨੇ ਰੱਜ ਕੇ ਲੰਗਰ ਖਾ ਰਿਹਾ ਸੀ ਤੇ ਅਨੇਕਾਂ ਲੋੜਵੰਦਾਂ ਨੂੰ ਭੋਜਨ ਖਾਂਦੇ ਦੇਖ ਰਿਹਾ ਸੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ।